ਪੰਜਾਬ ਦੇ ਵਿੱਚ ਚਲਾਨ ਭਰਨ ਨੂੰ ਲੈ ਕੇ ਨਵੇਂ ਹੁਕਮ ਜਾਰੀ ਹੋਏ ਨੇ। ਵਾਹਨ ਚਾਲਕ ਦੇ ਲਈ ਇਹ ਕਾਫੀ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਫੇਸਲੈਸ ਆਰਟੀਓ ਸਿਸਟਮ ਲਾਗੂ ਹੋਣ ਤੋਂ ਬਾਅਦ ਹੁਣ ਟਰਾਂਸਪੋਰਟ ਵਿਭਾਗ ਨੇ ਚਲਾਨ ਕਾਊਂਟਰ ਵੀ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਨੇ। ਵਿਭਾਗ ਨੇ ਸਾਫ਼ ਕੀਤਾ ਹੈ ਕਿ ਹੁਣ ਕਿਸੇ ਵੀ ਵਾਹਨ ਚਾਲਕ ਤੋਂ ਆਰਟੀਓ ਦਫ਼ਤਰ 'ਚ ਨਕਦ ਰਾਸ਼ੀ ਨਹੀਂ ਲਿੱਤੀ ਜਾਏਗੀ। ਸਾਰੇ ਚਲਾਨ ਸਿਰਫ ਆਨਲਾਈਨ ਮੋਡ ਦੇ ਵਿੱਚ ਹੀ ਭਰੇ ਜਾਣਗੇ। ਮੁੱਖ ਮੰਤਰੀ ਮਾਨ ਵੱਲੋਂ ਆਰਟੀਓ ਦੀਆਂ ਛਪੰਜਾ ਸੇਵਾਵਾਂ ਕੇਂਦਰਾਂ ਅਤੇ ਇੱਕ ਹਜ਼ਾਰ ਛਿਹੱਤਰ ਹੈਲਪਲਾਈਨ ਤੇ ਸ਼ਿਫਟ ਕਰਨ ਤੋਂ ਬਾਅਦ ਆਰਟੀਓ ਦਫ਼ਤਰਾਂ ਨੂੰ ਜਿੰਦੇ ਲਗਾ ਦਿੱਤੇ ਗਏ ਸਨ, ਪਰ ਚਲਾਨ ਭੁਗਤਾਨ ਦੀ ਪ੍ਰਕਿਰਿਆ ਨੂੰ ਲੈ ਕੇ ਸਥਿਤੀ ਸਪਸ਼ਟ ਨਹੀਂ ਸੀ। ਵੀਰਵਾਰ ਨੂੰ ਕਈ ਲੋਕ ਚਲਾਨ ਭਰਨ ਆਰਟੀਓ ਦਫ਼ਤਰ ਪੁੱਜੇ, ਪਰ ਗੇਟ ਬੰਦ ਹੋਣ ਕਰਕੇ ਉਹਨਾਂ ਨੂੰ ਮੁੜਨਾ ਪਿਆ। ਟ੍ਰੈਫਿਕ ਪੁਲਿਸ ਅਤੇ ਆਰਟੀਓ ਦੋਵੇਂ ਵਿਭਾਗ ਚਲਾਨ ਆਨਲਾਈਨ ਹੀ ਕਰਦੇ ਹਨ। ਅਜਿਹੇ ਦੇ ਵਿੱਚ ਭੁਗਤਾਨ ਦੀ ਪ੍ਰਕਿਰਿਆ ਵੀ ਹੁਣ ਆਨਲਾਈਨ ਹੋਵੇਗੀ। ਚਲਾਨ ਬਣਨ ਸਮੇਂ ਹੀ ਵਾਹਨ ਚਾਲਕ ਨੂੰ ਚਲਾਨ ਦੀ ਰਾਸ਼ੀ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਜੇ- ਜੇਕਰ ਚਾਲਕ ਮੌਕੇ ਤੇ ਹੀ ਭੁਗਤਾਨ ਕਰ ਦੇਵੇ ਤਾਂ ਉਸ ਨੂੰ ਆਪਣੇ ਦਸਤਾਵੇਜ਼ ਜਮ੍ਹਾਂ ਨਹੀਂ ਕਰਵਾਉਣੇ ਪੈਂਦੇ। ਜੇਕਰ ਚਲਾਨ ਦਾ ਭੁਗਤਾਨ ਮੌਕੇ ਤੇ ਹੀ ਨਹੀਂ ਅ, ਕੀਤਾ ਜਾਂਦਾ ਤਾਂ ਪੁਲਿਸ ਜਾਂ ਆਰਟੀਓ ਦਸਤਾਵੇਜ਼ ਜ਼ਬਤ ਕਰ ਲੈਂਦੇ ਹਨ। ਬਾਅਦ ਦੇ ਵਿੱਚ ਜਦੋਂ ਚਾਲਕ ਆਨਲਾਈਨ ਚਲਾਨ ਦਾ ਭੁਗਤਾਨ ਕਰਦਾ ਹੈ ਤਾਂ ਉਸ ਅ, ਦੇ ਬਾਰੇ ਕਿਹਾ ਗਿਆ ਕਿ ਉਹ ਰਸੀਦ ਦਿਖਾ ਕੇ ਆਪਣੇ ਦਸਤਾਵੇਜ਼ ਵਾਪਸ ਲੈ ਸਕਦਾ ਹੈ। ਆਰਟੀਓ ਕੁਲਦੀਪ ਬਾਵਾ ਨੇ ਦੱਸਿਆ ਹੈ ਕਿ ਵਿਭਾਗ ਹੁਣ ਆਨਲਾਈਨ ਭੁਗਤਾਨ ਤੋਂ ਬਾਅਦ ਦਸਤਾਵੇਜ਼ ਚਾਲਕ ਦੇ ਘਰ ਤੱਕ ਭੇਜਣ ਦੀ ਯੋਜਨਾ ਦੇ ਉੱਤੇ ਕੰਮ ਕਰ ਰਿਹਾ ਹੈ। ਜਿਉਂ ਹੀ ਆਨਲਾਈਨ ਪੇਮੈਂਟ ਹੁੰਦੀ ਹੈ, ਉਸ ਦੀ ਜਾਣਕਾਰੀ ਆਰਟੀਓ ਨੂੰ ਮਿਲ ਜਾਏਗੀ। ਦਸਤਾਵੇਜ਼ ਪੋਸਟ ਜ਼ਰੀਏ ਘਰ ਭੇਜ ਦਿੱਤੇ ਜਾਣਗੇ। ਆਨਲਾਈਨ ਵਿਵਸਥਾ ਲਾਗੂ ਹੋਣ ਨਾਲ ਹੁਣ ਦਲਾਲੀ ਦੀ ਖੇਡ ਵੀ ਖਤਮ ਹੋ ਜਾਏਗੀ। ਪਹਿਲਾਂ ਚਲਾਨ ਭੁਗਤਾਨ ਲਈ ਦਫ਼ਤਰ ਜਾਣ ਵਾਲੇ ਲੋਕਾਂ ਨੂੰ ਦਲਾਲ ਰਸਤੇ ਦੇ ਵਿੱਚ ਹੀ ਫੜ ਲੈਂਦੇ ਸਨ, ਪਰ ਅ, ਕਈ ਵਾਰ ਪੈਸੇ ਲੈ ਕੇ ਗਾਇਬ ਵੀ ਹੋ ਜਾਂਦੇ ਸਨ। ਲੁਧਿਆਣਾ ਆਰਟੀਓ ਦਫ਼ਤਰ ਦੇ ਵਿੱਚ ਅਜਿਹੇ ਮਾਮਲਿਆਂ ਦੇ ਵਿੱਚ ਕਈ ਦਲਾਲਾਂ ਤੇ ਕੇਸ ਦਰਜ ਹੋ ਚੁੱਕੇ ਹਨ। ਤਾਂ ਹੁਣ ਆਰਟੀਓ ਕੁਲਦੀਪ ਸਿੰਘ ਬਾਵਾ ਨੇ ਦੱਸਿਆ ਕਿ ਦਫ਼ਤਰ ਦੇ ਵਿੱਚ ਅਜੇ ਕਰੀਬ ਦੋ ਸੌ ਸੱਠ ਚਲਾਨ ਪੈਂਡਿੰਗ ਹਨ ਜੋ ਪੁਲਿਸ ਵੱਲੋਂ ਆਏ ਹਨ। ਇਹਨਾਂ ਮਾਮਲਿਆਂ ਲਈ ਇੱਕ ਮੁਲਾਜ਼ਮ ਨੂੰ ਨਿਯੁਕਤ ਕੀਤਾ ਗਿਆ ਹੈ ਜੋ ਲੋਕਾਂ ਨੂੰ ਆਨਲਾਈਨ ਭੁਗਤਾਨ ਦੀ ਪ੍ਰਕਿਰਿਆ ਸਮਝਾਏਗਾ। ਉਹ ਕਿਸੇ ਤੋਂ ਨਕਦੀ ਰਾਸ਼ੀ ਨਹੀਂ ਲਵੇਗਾ। ਹੁਣ ਲੋਕਾਂ ਨੂੰ ਟ੍ਰੈਫਿਕ ਚਲਾਨ ਭਰਨ ਲਈ ਨਾ ਥਾਣੇ ਜਾਣ ਦੀ ਲੋੜ ਹੈ ਤੇ ਨਾ ਹੀ ਕੋਰਟ ਦੇ ਗੇੜੇ ਕੱਢਣ ਦੀ ਲੋੜ ਹੈ। ਤੁਸੀਂ ਘਰ ਬੈਠੇ ਮੋਬਾਈਲ ਜਾਂ ਲੈਪਟਾਪ ਤੋਂ ਆਨਲਾਈਨ ਚਲਾਨ ਭਰ ਸਕਦੇ ਹੋ। ਵੈਬਸਾਈਟ ਅ, ਜਾਂ ਫਿਰ ਐਪ ਖੋਲ ਸਕਦੇ ਹੋ, ਚੈੱਕ ਚਲਾਨ ਸਟੇਟਸ, ਪੇ ਆਨਲਾਈਨ ਇਸ ਨੂੰ ਚੁਣੋ, ਵਾਹਨ ਨੰਬਰ, ਚਲਾਨ ਨੰਬਰ ਅਤੇ ਡਰਾਈਵਿੰਗ ਲਾਇਸੈਂਸ ਨੰਬਰ ਦਰਜ ਕਰੋ। ਕੈਪਚਾ ਭਰ ਕੇ ਗੈਟ ਡਿਟੇਲਸ ਤੇ ਕਲਿੱਕ ਕਰੋ, ਚਲਾਨ ਵੇਰਵਾ ਦੀ ਜਾਂਚ ਕਰੋ। ਪੇ ਨਾਓ ਦੇ ਉੱਤੇ ਕਲਿੱਕ ਕਰਕੇ ਨੈਟ ਬੈਂਕਿੰਗ, ਕਾਰਡ ਜਾਂ ਪੀ ਨਾਈਨ ਰਾਹੀਂ ਭੁਗਤਾਨ ਕਰੋ। ਭੁਗਤਾਨ ਪੂਰਾ ਹੋਣ ਤੇ ਈ ਰਸੀਦ ਡਾਊਨਲੋਡ ਕਰਕੇ ਸੁਰੱਖਿਅਤ ਰੱਖਣੀ ਹੈ। ਤਾਂ ਹੁਣ ਇਸ ਤਰੀਕੇ ਦੇ ਨਾਲ ਚਲਾਨ ਭਰਨ ਨੂੰ ਲੈ ਕੇ ਨਵੇਂ ਹੁਕਮ ਜਾਰੀ ਹੋ ਚੁੱਕੇ ਨੇ ਤੇ ਇਸ ਖਬਰ ਨੂੰ, ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਣਾ।